ਹੈਗਾ ਜਿਹੜਾ ਅੰਗੇਜਮੈਂਟ ਦਾ ਲਹਿੰਗਾ ਉਹ ਲੱਗਿਆ ਹੋਇਆ, ਤਾਂ ਬਹੁਤ ਸੋਹਣਾ ਸ਼ੀਸ਼ਿਆਂ ਵਾਲਾ ਲਹਿੰਗਾ, ਕਿਉਂਕਿ
ਨਾਲ ਕੀਤਾ ਆਰੀ work, machine work, hand work.
ਜ਼ਿਆਦਾ ਚੱਲਿਆ ਬੁਲੀਅਨ ਵਰਕ, ਤੇ ਇਦਾਂ ਦੇ ਸੂਟ ਵੀ ਆਪਣੇ ਕੋਲ ਅਵੇਲੇਬਲ ਹੁੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਵਿਜ਼ਿਟ ਕੀਤਾਗਾ ਤਲਵੰਡੀ ਸਾਬੋ ਸਰਨਾਮਾ ਬੁਟੀਕ ਤੇ, ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਅੱਜ ਜਿਹੜੇ ਬੁਟੀਕ ਦੇ ਉੱਤੇ ਆਪਾਂ ਪਹੁੰਚਾਂਗੇ, ਬਹੁਤ ਹੀ ਜ਼ਿਆਦਾ ਜਾਣੀ ਕਿ ਸੋਸ਼ਲ ਮੀਡੀਆ ਦੇ ਵਿੱਚ ਪਪੂਲਰ ਪਰਸਨ ਨੇਗੇ ਹਰਦੀਪ ਕੌਰ ਧਾਲੀਵਾਲ। ਉਹਨਾਂ ਦਾ ਇਹ ਜਿਹੜਾ ਸਰਨਾਮਾ ਬੁਟੀਕ ਆ ਬਣਿਆ ਹੋਇਆ, ਇਹਦੀ ਲੋਕੇਸ਼ਨ ਆ ਜਿਹੜੀ ਐਗਜ਼ੈਕਟ ਲੋਕੇਸ਼ਨ ਆ ਗਿੱਲਾਂ ਵਾਲਾ ਖੂਹ ਦੇ ਕੋਲੇ। ਇੱਥੇ ਸਾਈਡ ਤੇ ਵੀ ਸਾਰੇ ਬੁਟੀਕ ਬਣੇ ਹੋਏ ਨੇ, ਪਰ ਜਿੰਨੇ ਬੁਟੀਕ ਬਣੇ ਹੋਏ ਨੇ ਸਾਰਿਆਂ ਨਾਲੋਂ ਇੱਕ ਇਹਨਾਂ ਦੀ ਜਿਹੜੀ ਡਿਫਰੈਂਟ ਆ ਜਿਹੜੀ ਲੋਕੇਸ਼ਨ ਦੀ ਨਿਸ਼ਾਨੀ ਹੈਗੀ, ਜਿਵੇਂ ਕਹਿ ਲਈਏ ਆਪਾਂ ਪਿੰਡਾਂ ਵਾਲਿਆਂ ਵਾਸਤੇ, ਉਹ ਹੈਗੀ ਇਹਨਾਂ ਦੇ ਬਾਰ ਦੇ ਮੂਹਰੇ ਬਾਈ ਡਾਈ ਕਰਦਾਗਾ ਚੁੰਨੀਆਂ। ਸਿਰਫ ਇੱਕੋ ਇੱਕ ਬੁਟੀਕ ਆ ਜਿਹਦੇ ਮੂਹਰੇ ਚੁੰਨੀਆਂ ਡਾਈ ਕਰਨ ਵਾਲਾ ਬੈਠਾ ਹੋਇਆ ਹੈਗਾ। ਸੋ ਆਓ ਮਿਲਦੇ ਹਾਂ ਆਪਾਂ, ਗੱਲਬਾਤ ਕਰਦੇ ਹਾਂ ਹੁਣ ਬੁਟੀਕ ਦੇ ਅੰਦਰ ਭੈਣ ਹੋਰਾਂ ਨਾਲ। ਦੋਸਤੋ, ਅੱਜ ਆਪਾਂ ਗੱਲਬਾਤ ਕਰਦੇ ਹਾਂ ਭੈਣ ਹਰਦੀਪ ਧਾਲੀਵਾਲ ਨਾਲ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ। ਤੇ ਵੀਰਾ ਅੱਜ ਆਇਆ ਜੀ ਆਪਣੇ ਕੋਲ, ਤੇ ਇਹ ਵੀਰਾ ਹੈਗਾ ਝੰਡੂਕੇ ਪਿੰਡ ਤੋਂ ਜੀ, ਜੋ ਮੇਰੇ ਏਰੀਏ ਦਾ ਪਿੰਡ ਹੈ ਮਾਨਸਾ ਜ਼ਿਲ੍ਹੇ ਦਾ। ਸੋ ਤੁਹਾਨੂੰ ਪਤਾ ਹੀ ਅੱਜ ਕੱਲ ਅਸੀਂ ਮਾਨਸਾ ਵਾਲੇ ਕਮਾਲ ਕਰ ਰਹੇ ਹਾਂ, ਤਾਂ ਬਹੁਤ ਖੁਸ਼ੀ ਹੋਈ ਹੈ ਕਿ ਮੇਰੇ ਏਰੀਏ ਦਾ ਵੀਰ ਆ ਜਿਹੜਾ ਹਨਾ, ਬਹੁਤ ਸੋਹਣੇ ਇਹ ਵੀਡੀਓਜ਼ ਬਣਾਉਂਦੇ ਨੇ, ਤੇ ਅੱਜ ਇਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੇਰੇ ਨਾਲ ਗੱਲਬਾਤ ਕਰਨ ਆਏ ਆ, ਸਾਡੇ ਇਸ ਬੁਟੀਕ ਨੂੰ ਕਵਰ ਕਰਨ ਆਏ ਆ। ਸੋ thank you ਵੀਰੇ।
Thank you ਭੈਣੇ। ਸੋ ਆਪਾਂ ਨੂੰ ਜਿਹੜਾ ਇਸ ਬੁਟੀਕ ਦੇ ਵਿੱਚ ਜਿੰਨੇ ਵੀ ਡਿਜ਼ਾਈਨ ਨੇਗੇ ਸੂਟਾਂ ਦੇ ਜਾਂ ਕੀ ਕੀ ਵੈਰਾਈਟੀਆਂ ਨੇ, ਭੈਣ ਹੋਰੇ ਉਹਦੀ ਜਾਣਕਾਰੀ ਦੇਣਗੇ, ਕੀ ਇਹਨਾਂ ਦੇ ਰੇਟ ਨੇਗੇ।
ਜੀ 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 ਸੋ ਵੀਰੇ ਆਪਣੇ ਕੋਲੇ ਨਾ ਮਤਲਬ ਹਰ ਤਰ੍ਹਾਂ ਦੇ ਸੂਟ ਹੀ ਨੇ, ਜਿਵੇਂ ਹੁਣ ਅੱਜ ਕੱਲ੍ਹ ਰਿਕੁਆਇਰਮੈਂਟ ਜ਼ਿਆਦਾ ਹੈਗੀ ਆ ਕਾਟਨ ਦੇ ਸੂਟਾਂ ਦੀ, ਤਾਂ ਕਾਟਨ ਦੇ ਸੂਟਾਂ ਦੇ ਵਿੱਚ ਆਪਣੇ ਕੋਲੇ ਕਾਫੀ ਵੈਰਾਈਟੀਆਂ ਨੇ, ਜਿਹਦੇ ਵਿੱਚ ਵਿਦ ਦੁਪੱਟਾ ਸੂਟ ਕਾਟਨ ਦੇ, ਮਤਲਬ ਬਿਨਾਂ ਦੁਪੱਟੇ ਤੋਂ, ਕਈ ਵਾਰ ਦੁਪੱਟਾ ਜਿਹੜੇ ਕਸਟਮਰ ਨੇ ਨਾ ਉਹਨਾਂ ਦੀ ਖੁਦ ਦੀ ਚੋਇਸ ਹੁੰਦੀ ਆ।
ਸੋ ਭੈਣੇ,
ਸੋ ਹਰ ਤਰ੍ਹਾਂ ਦੇ ਸੂਟ ਨੇ ਆਪਣੇ ਕੋਲੇ, ਵਰਕ ਵਾਲੇ ਸੂਟ ਨੇ। ਤੇ ਬਾਕੀ ਤੁਹਾਨੂੰ ਜਿਵੇਂ ਪਤਾ ਹੀ ਆ ਵੀ ਅਸੀਂ ਸੋਸ਼ਲ ਮੀਡੀਆ ਤੇ ਜ਼ਿਆਦਾ ਰਹਿੰਦੇ ਕਰਕੇ ਸਾਡੇ ਫੋਰਨ ਦੇ ਆਰਡਰ ਜ਼ਿਆਦਾ ਹੁੰਦੇ ਨੇ, ਉਹਦੇ ਕਰਕੇ ਸਾਡਾ ਜਿਹੜਾ ਹੈਂਡ ਵਰਕ ਦਾ ਕੰਮ ਆ ਉਹ ਤਾਂ ਚੱਲ ਹੀ ਰਿਹਾ, ਸਾਡੇ ਕਾਰੀਗਰ ਕਰ ਹੀ ਰਹੇ ਨੇ। ਉਸ ਤੋਂ ਬਿਨਾਂ ਵੀ ਅਸੀਂ ਜਿਹੜੇ ਸਾਡੇ ਆਫਲਾਈਨ ਕਸਟਮਰ ਹੁੰਦੇ ਨੇ, ਜਿਨ੍ਹਾਂ ਦੀ ਰਿਕੁਆਇਰਮੈਂਟ ਹਰ ਵੈਦਰ ਦੇ ਹਿਸਾਬ ਨਾਲ ਬਦਲਦੀ ਆ, ਕਿਉਂਕਿ ਫੋਰਨ ਦਾ ਮੋਸਟਲੀ ਆਪਾਂ ਨੂੰ ਪਤਾ ਵੀ ਉੱਥੇ ਠੰਡਾ ਮੌਸਮ ਹੁੰਦਾ ਤਾਂ ਹੈਂਡ ਵਰਕ ਜ਼ਿਆਦਾ ਚੱਲਦਾ, ਬਟ ਅਸੀਂ ਹਰ ਤਬਕੇ ਦੀਆਂ ਭੈਣਾਂ ਸਾਡੇ ਨਾਲ ਜੁੜੀਆਂ ਕਰਕੇ ਅਸੀਂ ਸਭ ਦੀ ਜਿਹੜੀ ਚੋਇਸ ਆ ਉਹਦਾ ਧਿਆਨ ਰੱਖਦੇ ਆ। ਸੋ ਮੈਂ ਵਿਖਾ ਦਿੰਨੀ ਆ ਕੁਝ ਕੁ ਸੂਟ।
ਹਾਂ ਹਾਂਜੀ ਦੋਸਤੋ, ਹੁਣ ਆਪਾਂ ਗੱਲਬਾਤ ਕਰਦੇ ਹਾਂ ਭੈਣ ਹੋਰਾਂ ਦੇ ਜਿਹੜੇ ਪਾਰਟਨਰ ਨੇਗੇ, ਉਹ ਆਪਣਾ ਇੰਟਰੋਡਿਊਸ ਕਰਵਾਉਣਗੇ, ਨਾਲੇ ਦੇਣਗੇ ਆਪਾਂ ਨੂੰ ਸੂਟਾਂ ਦੀ ਜਾਣਕਾਰੀ ਕਿ ਸੂਟਾਂ ਦੀ ਜਿਹੜੀ ਕਿਹੋ ਜਿਹੀ ਕੁਆਲਿਟੀ ਹੈਗੀ।
ਜੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਇਹ ਨੇ ਮੇਰੇ ਬੁਟੀਕ ਦੇ ਪਾਰਟਨਰ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਸਿਮਰ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਆਪਣੇ ਕੋਲੇ ਕਿੱਦਾਂ ਕਿੱਦਾਂ ਦੇ ਸੂਟ ਨੇ।
ਹਾਂਜੀ, ਜਿਵੇਂ ਆਪਣੇ ਕੋਲੇ ਸਾਰੇ ਸਟਾਰਟਿੰਗ ਰੇਂਜ ਹੈ ਜਿਹੜੀ ਆਪਣੇ ਕੋਲੇ ਹੋ ਜਾਂਦੀ ਹੈ ਇੱਕ ਹਜ਼ਾਰ ਤੋਂ, ਇੱਕ ਹਜ਼ਾਰ ਤੋਂ ਆਪਣੇ ਸੂਟ ਸ਼ੁਰੂ ਹੋ ਜਾਂਦੇ ਆ ਕਾਟਨ ਦੇ। ਜਿਵੇਂ ਇਹ ਵਾਲਾ ਹੈਗਾ ਕਿ ਆਪਾਂ ਆਰੀ ਵਰਕ ਨਾਲ ਕੀਤਾ, ਆਰੀ work, machine work, hand work, ਉਹ ਸਾਰਾ ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀ ਕਲੈਕਸ਼ਨ ਹੈ ਜਿਹੜੀ ਉਹ ਤੁਹਾਨੂੰ ਮਿਲ ਜਾਊਗੀ।
ਕਾਟਨ ਦੇ ਉੱਪਰ ਕੋਈ ਵੀ ਤੁਸੀਂ ਫੈਬਰਿਕ ਆਪਣੀ ਚੋਇਸ ਅਕੋਰਡਿੰਗ ਕਰਾ ਸਕਦੇ ਹੋ। ਤੇ ਬਾਕੀ ਜਿਵੇਂ ਬਲੌਕ ਪੇਂਟਿੰਗ ਹੋ ਗਈ, ਹੈਂਡ ਵਰਕ ਹੋ ਗਿਆ, ਆਰੀ ਮਸ਼ੀਨ, ਕੁਛ ਵੀ ਇੱਦਾਂ ਦਾ ਤੁਸੀਂ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ।
ਤੇ ਇੱਕ ਇਹ ਅੱਜ ਕੱਲ੍ਹ ਵੁਲੀਅਨ ਵਰਕ ਬਹੁਤ ਜ਼ਿਆਦਾ ਚੱਲਿਆ, ਵੁਲੀਅਨ ਵਰਕ, ਤੇ ਇਦਾਂ ਦੇ ਸੂਟ ਵੀ ਆਪਣੇ ਕੋਲ ਅਵੇਲੇਬਲ ਹੁੰਦੇ ਨੇ। ਇਹਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਹੈਵੀ ਡਿਜ਼ਾਈਨ ਕਰਵਾ ਸਕਦੇ ਹੋ, ਤੁਸੀਂ ਕੋਈ ਵੀ ਫੋਟੋ ਵਿਖਾ ਕੇ ਸਾਨੂੰ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ।
ਹਾਂਜੀ, ਉਹ ਆਪਾਂ ਹਰ ਇੱਕ ਚੀਜ਼ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਤੁਹਾਨੂੰ ਕੋਈ ਵੀ ਤੁਹਾਡਾ ਡਿਜ਼ਾਇਨਿੰਗ ਹੈ, ਤੁਹਾਡੀ ਆਪ ਦੀ ਖੁਦ ਦੀ ਹੈ, ਤੁਸੀਂ ਉਹ ਵੀ ਬਣਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਸਾਡੇ ਡਿਜ਼ਾਇਨ ਹੀ ਬਣਵਾਉਣੇ ਆ, ਤੁਸੀਂ ਆਪਣਾ ਕੋਈ ਵੀ ਡਿਜ਼ਾਇਨ ਕਸਟਮਾਈਜ਼ ਕਰਾ ਸਕਦੇ ਹੋ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਤੁਸੀਂ ਆਪਣੇ ਅਕੋਰਡਿੰਗ ਚੋਇਸ ਅਕੋਰਡਿੰਗ ਫੈਬਰਿਕ ਤੇ ਜਿੱਦਾਂ ਕਲਰ, ਉਹ ਤੁਸੀਂ ਸਾਰਾ ਕਰ ਸਕਦੇ ਹੋ।
ਜੀ, ਕਿਉਂਕਿ ਦੇਖੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬੁਟੀਕ ਦਾ ਇੱਕ ਜਿਵੇਂ ਆਪਾਂ ਕਹਿ ਦਈਏ ਸੂਟ ਤਾਂ ਵੈਸੇ ਵੀ ਸ਼ਾਪਸ ਤੋਂ ਬਹੁਤ ਮਿਲ ਜਾਂਦੇ ਨੇ, ਬੁਟੀਕ ਦਾ ਮਤਲਬ ਹੀ ਇਹ ਹੈ ਕਿ ਤੁਹਾਡੀ ਮਨਪਸੰਦ ਦਾ ਰੰਗ ਹੋਊਗਾ, ਤੁਹਾਡਾ ਮਨਪਸੰਦ ਫੈਬਰਿਕ ਹੋਊਗਾ।
ਹੂੰ
ਕਿਉਂਕਿ ਕਈ ਵਾਰ ਹੁੰਦਾ ਆਪਾਂ ਨੂੰ ਰੰਗ ਤਾਂ ਕਿਸੇ ਸੂਟ ਦਾ ਪਸੰਦ ਆ ਜਾਂਦਾ ਪਰ ਆਪਾਂ ਨੂੰ ਕਢਾਈ ਪਸੰਦ ਨਹੀਂ ਆਉਂਦੀ, ਤਾਂ ਇੱਥੇ ਤੁਹਾਨੂੰ ਇਹ ਕੋਈ ਆਪਸ਼ਨ ਵਾਲੀ ਚੀਜ਼ ਨਹੀਂ ਹੁੰਦੀ। ਇੱਥੇ ਤੁਹਾਡੀ ਮਨਪਸੰਦ ਦੀ ਹਰ ਚੀਜ਼ ਮਿਲਦੀ ਆ, ਕਲਰ ਤੁਹਾਡੀ ਚੋਇਸ ਦਾ, ਮਤਲਬ ਉਹਦਾ ਜਿਹੜਾ ਤੁਸੀਂ ਜੋ ਵੀ ਵਰਕ ਉਹਦਾ ਤੁਸੀਂ ਸਿਲੈਕਟ ਕਰੋਗੇ ਉਹ ਤੁਹਾਡੀ ਚੋਇਸ ਦਾ, ਹਨਾ, ਤਾਂ ਤੁਹਾਨੂੰ ਐਜ਼ it is ਚੀਜ਼ ਬਣਾ ਦਾਂਗੇ, ਸਾਨੂੰ ਜਿਹੋ ਜਿਹੀ ਵੀ ਤੁਸੀਂ ਫੋਟੋ ਵਿਖਾਓ।
ਬਾਕੀ ਬੁਟੀਕ ਤੇ ਆਉਣ ਦਾ ਮਤਲਬ ਸਿਰਫ ਇਹੀ ਹੁੰਦਾ ਵੀ ਆਪਣਾ ਨਾ ਆਪਾਂ ਜਿਹੜਾ ਸੂਟ ਆ ਉਹਨੂੰ ਆਪਣੇ ਹਿਸਾਬ ਨਾਲ ਜਿਹੜਾ ਡਿਜ਼ਾਈਨ ਕਰਵਾ ਸਕਦੇ ਹਾਂ।
ਹਾਂਜੀ।
ਸੂਟ ਉੱਦਾਂ ਦੁਕਾਨਾਂ ਦੇ ਉੱਤੇ ਹੀ ਮਿਲ ਜਾਂਦੇ ਨੇ, ਤੁਸੀਂ ਇਹਨੂੰ ਵਧੀਆ ਜਿਹੜੀ ਲੁੱਕ ਆ ਉਹ ਦੇ ਸਕਦੇ ਹੋ ਸੂਟ ਨੂੰ, ਕਿਉਂਕਿ ਇੱਥੋਂ ਤੁਸੀਂ ਆਪਣੀ ਮਨਪਸੰਦ ਦਾ ਸੂਟ ਆਪਣੇ ਹਿਸਾਬ ਨਾਲ ਜਿਹੜਾ ਡਿਜ਼ਾਈਨ ਕਰਵਾ ਸਕਦੇ ਹੋ ਕਿਹੋ ਜਿਹਾ ਵੀ। ਹਾਂਜੀ ਦੋਸਤੋ, ਜੇਕਰ ਤੁਸੀਂ ਨਾ ਆਪਣਾ ਜਿਹੜਾ ਹੈਂਡ ਵਰਕ ਦਾ ਕੰਮ ਕਰਾਉਣਾਗਾ ਭੈਣ ਹੋਰਾਂ ਕੋਲੋਂ ਬੁਟੀਕ ਦੇ ਉੱਤੇ, ਤਾਂ ਜਿਹੜਾ ਹੈਂਡ ਵਰਕ ਦਾ ਕੰਮ ਹੈ ਜਿਹੜਾ ਤੁਹਾਨੂੰ ਹੁੰਦਾ ਵੀ ਦਿਖਾਵਾਂਗੇ ਇੱਥੇ ਕਿਸ ਤਰ੍ਹਾਂ ਕਾਰੀਗਰ ਨੇ ਜਿਹੜੇ ਹੈਂਡ ਵਰਕ ਦਾ ਕੰਮ ਜਿਹੜਾ ਕਰ ਰਹੇ ਨੇ। ਇੱਕ ਜਿਹੜਾ ਲਹਿੰਗਾ ਸੂਟ ਉਹ ਤਿਆਰ ਹੋ ਰਿਹਾਗਾ। ਬਾਕੀ ਭੈਣ ਹੋਰੀ ਜਾਣਕਾਰੀ ਦੇਣਗੇ ਇਹਦੇ ਬਾਰੇ ਵੀ ਕਿਸ ਤਰ੍ਹਾਂ ਜਿਹੜਾ ਇਹ ਤਿਆਰ ਹੁੰਦਾਗਾ, ਤੇ ਸੰਪਰਕ ਤੁਸੀਂ ਕਰ ਸਕਦੇ ਹੋ।
ਹਾਂਜੀ ਵੀਰੇ, ਆਪਣੇ ਕੋਲ ਨਾ ਮਤਲਬ ਆਪਣੇ ਖੁਦ ਦੇ ਕਾਰੀਗਰ ਨੇ, ਤਾਂ ਇਹ ਆਪਣੇ ਕੋਲ ਬਰਾ ਮਤਲਬ ਹੈਗਾ ਜਿਹੜਾ ਅੰਗੇਜਮੈਂਟ ਦਾ ਲਹਿੰਗਾ ਉਹ ਲੱਗਿਆ ਹੋਇਆ, ਤਾਂ ਬਹੁਤ ਸੋਹਣਾ ਸ਼ੀਸ਼ਿਆਂ ਵਾਲਾ ਲਹਿੰਗਾ। ਕਿਉਂਕਿ ਆਪਣੇ ਕੋਲੇ ਬੈਸਟ ਚੀਜ਼ ਇਹ ਆ ਜੀ ਕਿ ਕਸਟਮਰ ਨੇ ਸਾਨੂੰ ਆਪਣੀ ਚੁਆਇਸ ਦੇ ਹਿਸਾਬ ਨਾਲ ਫੋਟੋ ਭੇਜੀ ਸੀ, ਅਸੀਂ ਉਹਨਾਂ ਨੂੰ ਸੇਮ ਚੀਜ਼ ਬਣਾ ਕੇ ਦੇ ਰਹੇ ਹਾਂ, ਤਾਂ ਤੁਹਾਨੂੰ ਹਰ ਚੀਜ਼ ਸੇਮ ਮਿਲ ਜੂ ਜਿੱਦਾਂ ਦੀ ਤੁਹਾਨੂੰ ਚਾਹੀਦੀ ਹੈ। ਤਾਂ ਆਪਾਂ ਤੁਹਾਨੂੰ ਇਹ ਕੰਮ ਵਿਖਾਉਣ ਦਾ ਇਹੀ ਮਕਸਦ ਹੈ ਕਿ ਤੁਹਾਨੂੰ ਪਤਾ ਲੱਗੇ ਵੀ ਜਦੋਂ ਤੁਹਾਡੇ ਖੁਦ ਦੇ ਕਾਰੀਗਰ ਹੁੰਦੇ ਨੇ, ਇੱਕ ਤਾਂ ਉੱਥੇ ਆਟੋਮੈਟਿਕ ਨਾ ਤੁਹਾਡੇ ਜਿਹੜੇ ਸੂਟ ਦੀ ਕਾਸਟ ਘੱਟ ਜਾਂਦੀ ਆ, ਉਹ ਇਸ ਕਰਕੇ ਵੀ ਜਿਹੜੇ ਸਾਡੇ ਕਾਰੀਗਰ ਹੁੰਦੇ ਨੇ ਸੈਲਰੀ ਤੇ ਹੁੰਦੇ ਨੇ, ਤਾਂ ਸਾਨੂੰ ਉਸ ਚੀਜ਼ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ। ਅਸੀਂ ਚਾਹੀਏ ਉਹ ਸੂਟ ਨੂੰ ਘੰਟੇ 'ਚ ਵੀ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ, ਉਹਦਾ ਕੋਈ ਇਸ਼ੂ ਨਹੀਂ ਹੁੰਦਾ। ਤੇ ਜੇ ਆਪਾਂ ਬਾਹਰੋਂ ਕੰਮ ਕਰਾਉਣੇ ਆ ਤਾਂ ਆਬਵੀਅਸਲੀ ਪਹਿਲਾਂ ਉੱਥੇ ਕੰਮ ਫੜਾ ਕੇ ਆਉਣ ਨੂੰ, ਫਿਰ ਫੜ ਕੇ ਲਿਆਉਣ ਨੂੰ, ਫਿਰ ਉਹਨਾਂ ਦੇ ਕਰਨ ਨੂੰ, ਹਨਾ, ਉਹ ਚੀਜ਼ਾਂ ਤੇ ਬਹੁਤ ਟਾਈਮ ਵੀ ਜਾਂਦਾ ਤੇ ਪੈਸਾ ਵੀ ਜਾਂਦਾ, ਹਨਾ। ਆਬਵੀਅਸਲੀ ਉਹ ਚੀਜ਼ਾਂ ਫਿਰ ਮਹਿੰਗੀਆਂ ਬਣਨਗੀਆਂ। ਤਾਂ ਸਾਡੇ ਖੁਦ ਦੇ ਕਾਰੀਗਰ ਹੋਣ ਦਾ ਇਹੀ ਫਾਇਦਾ ਕਿ ਤੁਹਾਨੂੰ ਤੁਹਾਡੇ ਬਜਟ ਦੇ ਅਕੋਰਡਿੰਗ ਚੀਜ਼ ਮਿਲੂਗੀ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕੰਮ ਹੁੰਦਾ ਜੀ।
ਜਿਹੜੇ ਸ਼ੂਟ ਨੇ ਇਹ ਭੈਣੇ ਬੰਦਾ ਮਤਲਬ ਇੱਥੇ ਵਿਜ਼ਿਟ ਕਰਕੇ ਹੀ ਲੈ ਸਕਦਾ ਗਾ, ਜਾਂ ਮਤਲਬ ਉੱਦਾਂ ਜੇ ਕੋਈ ਘਰੇ ਬੈਠਾ ਕੋਰੀਅਰ ਸਰਵਿਸ ਵਗੈਰਾ ਦੀ ਵੀ ਆਪਣੇ ਕੋਲ ਸਰਵਿਸ ਹੈਗੀ ਹੈਗੀ?
ਹਾਂਜੀ ਵੀਰੇ, ਵੇਖੋ ਵੀ ਹਰ ਕਿਸੇ ਦਾ ਪੋਸੀਬਲ ਨਹੀਂ ਹੁੰਦਾ, ਹਨਾ, ਜਿਵੇਂ ਵਰਕਿੰਗ ਵੂਮਨ ਨੇ ਉਹਨਾਂ ਦਾ ਨਹੀਂ ਪੋਸੀਬਲ ਹੁੰਦਾ ਇੰਨੀ ਦੂਰ ਆ ਕੇ ਵਿਜ਼ਿਟ ਕਰਨਾ ਹਨਾ, ਕਿਉਂਕਿ ਵੀਡੀਓ ਕਰਕੇ ਆਪਣੇ ਸੂਟ ਲੋਕ ਵੇਖ ਤਾਂ ਬਹੁਤ ਦੂਰ ਤੋਂ ਲੈਂਦੇ ਨੇ, ਪਰ ਹਰ ਕਿਸੇ ਦਾ ਵਿਜ਼ਿਟ ਕਰਨਾ ਪੋਸੀਬਲ ਨਹੀਂ ਹੁੰਦਾ।
ਹੂੰ
ਤਾਂ ਉਹਦੇ ਲਈ ਵੀਰੇ ਆਪਾਂ ਮਤਲਬ ਆਪਣੀ ਕੋਰੀਅਰ ਸਰਵਿਸ ਹੈਗੀ ਆ, ਤਿੰਨ ਚਾਰ ਦਿਨ ਦੇ ਵਿੱਚ ਕੋਰੀਅਰ ਪਹੁੰਚ ਜਾਂਦਾ। ਜੇ ਮਤਲਬ ਬਾਹਰਲੇ ਦੇਸ਼ ਦਾ ਆਰਡਰ ਆ, ਉੱਥੇ ਆਪਾਂ ਨੂੰ ਅੱਠ ਕੁ ਦਿਨ ਲੱਗ ਜਾਂਦੇ ਨੇ, ਤੇ ਅਸਲ 'ਚ ਅੱਠ ਤੋਂ ਵੀ ਪਹਿਲਾਂ ਪਹੁੰਚ ਜਾਂਦਾ ਹਨਾ ਆਰਾਮ ਨਾਲ। ਤਾਂ ਸਾਡੇ ਕੋਲੇ ਕੋਰੀਅਰ ਸਰਵਿਸ ਹੈਗੀ ਆ ਬਕਾਇਦਾ, ਬਹੁਤ ਵਧੀਆ ਪੈਕੇਜਿੰਗ ਦੇ ਨਾਲ ਆਪਾਂ ਕੋਰੀਅਰ ਕਰਦੇ ਆ। ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਦੁਨੀਆ ਦੇ ਕਿਸੇ ਕੋਨੇ 'ਚ ਬੈਠੇ ਹੋ, ਆਪਾਂ ਤੁਹਾਨੂੰ ਉੱਥੇ ਸੂਟ ਭਿਜਵਾ ਦਾਂਗੇ।
ਤੇ ਕੋਰੀਅਰ ਸਰਵਿਸ ਆ ਜਿਹੜੀ, ਇਹਦੇ ਚਾਰਜੇਸ ਵਗੈਰਾ ਐਕਸਟਰਾ ਉਹ ਪੇ ਕਰਨੇ ਪੈਣਗੇ ਸੂਟ ਤੋਂ ਅਲੱਗ ਤੋਂ?
ਹਾਂਜੀ ਹਾਂਜੀ ਵੀਰੇ, ਉਹ ਹਾਂ ਹਾਂ ਉਹ ਪਤਾ ਕੀ ਹੁੰਦਾ ਵੀਰੇ, ਇਹ ਜਿਵੇਂ ਕੁਝ ਕੁ ਭੈਣਾਂ ਦੇ ਸਵਾਲ ਵੀ ਹੁੰਦੇ ਨੇ ਕਿ ਭੈਣੇ ਸਾਨੂੰ ਕੋਰੀਅਰ ਚਾਰਜਸ ਨਾਲ ਹੀ ਦੱਸੋ ਹਨਾ, ਤਾਂ ਉਹ ਪੋਸੀਬਲ ਨਹੀਂ ਚੀਜ਼ ਹੁੰਦੀ।
ਹੂੰ ਹੂੰ
ਉਹ ਇਸ ਕਰਕੇ ਕਿਉਂਕਿ ਜਦੋਂ ਆਪਾਂ ਫੋਰਨ ਦੇ ਵਿੱਚ ਕੋ- ਕੋਈ ਵੀ ਕੋਰੀਅਰ ਕਰਦੇ ਆ ਨਾ, ਪਹਿਲਾਂ ਉਹ ਉਹਦਾ ਵਜ਼ਨ ਕਰਦੇ ਨੇ ਵੀ ਉਹ ਕਿਲੋ ਦਾ, ਦੋ ਕਿਲੋ ਦਾ, ਚਾਰ ਕਿਲੋ ਦਾ, ਤੇ ਵਜ਼ਨ ਦੇ ਅਕੋਰਡਿੰਗ ਹੀ ਤੁਹਾਡੇ ਕੋਰੀਅਰ ਦੇ ਚਾਰਜਸ ਹੁੰਦੇ ਨੇ। ਤਾਂ ਉਹ ਚੀਜ਼ ਪਹਿਲਾਂ ਦੱਸਣੀ ਪੋਸੀਬਲ ਹੀ ਨਹੀਂ ਹੈਗੀ। ਜਦੋਂ ਤੁਹਾਡੇ ਸੂਟ ਰੈਡੀ ਹੋਣਗੇ ਹਨਾ, ਤਾਂ ਮਤਲਬ ਕਈ ਵਾਰ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿਲੋ ਕਿਲੋ ਦੀ ਤਾਂ ਲੇਸ ਲੱਗ ਜਾਂਦੀ ਹੈ ਉੱਤੇ ਹਨਾ, ਤਾਂ ਉਹ ਸਾਰਾ ਵਜ਼ਨ ਇਨਕਲੂਡ ਕਰਕੇ ਫਿਰ ਆਪਾਂ ਤੁਹਾਨੂੰ ਕੋਰੀਅਰ ਦੇ ਚਾਰਜਸ ਦੱਸਦੇ ਹੁੰਦੇ ਆ।
ਸਹੀ ਗੱਲ ਆ, ਹਾਂ ਹੋ ਜਾਂਦਾ।
ਬਾਕੀ ਇੰਡੀਆ ਦੇ ਵਿੱਚ ਇਹ ਚੀਜ਼ ਪੋਸੀਬਲ ਹੁੰਦੀ ਹੈ, ਜਿਵੇਂ ਪੰਜਾਬ ਦੇ ਵਿੱਚ ਕੋਈ ਕੋਰੀਅਰ ਮੰਗਵਾਉਂਦਾ ਤਾਂ ਉਹ ਆਪਣਾ ਹੁੰਦਾ ਵੀ ਆਪਣਾ ਹੰਡਰਡ ਤੋਂ ਸਟਾਰਟ ਹੋ ਜਾਂਦਾ ਬਸ, ਇਨਫ ਉਹ ਇੱਕ ਸੌ ਪੰਜਾਹ ਤੱਕ ਦਾ ਹੁੰਦਾ, ਉਹਦਾ ਕੋਰੀਅਰ ਚਾਰਜਸ ਇੰਨੀ ਆ।
ਜੀ
ਫੋਰਨ ਦੇ ਵਿੱਚ ਸਾਨੂੰ ਆਫਟਰ ਵੇਟ ਪਤਾ ਲੱਗਦਾ ਵੀ ਉਹਦਾ ਕੋਰੀਅਰ ਚਾਰਜਸ ਕਿੰਨਾ ਹੋਣਾ ਗਾ।
ਜੀ, ਬਸ ਇਹ ਹੁੰਦਾ।
ਮਤਲਬ ਆਪਣੇ ਪੰਜਾਬ ਦੇ ਵਿੱਚ ਥੋੜਾ ਲੋ
ਹਾਂ ਹਾਂ ਵੀਰੇ, ਪੰਜਾਬ
ਹਾਂ,
ਕਾਸਟਲੀ ਪੈ ਜਾਂਦਾ, ਸਸਤਾ
ਦੇ ਵਿੱਚ ਤਾਂ ਇੱਕ
ਉਹ ਚੀਜ਼ ਹੈ।
ਪੈ ਜਾਂਦਾ ਗਾ।
ਸੌ ਪੰਜਾਹ ਤੋਂ ਜ਼ਿਆਦਾ ਨਹੀਂ ਹੁੰਦਾ, ਮਤਲਬ ਬੇਸ਼ੱਕ ਆਪਾਂ ਮੋਹਾਲੀ
ਠੀਕ ਹੈ।
ਉਹ ਵੀ ਜ਼ਿਆਦਾ ਥੋੜਾ ਦੂਰ ਏਰੀਆ ਦਾ ਹੋ ਜਾਂਦਾ ਇੱਕ ਸੌ ਪੰਜਾਹ, ਅਦਰਵਾਈਜ਼ ਤਾਂ ਹੰਡਰਡ ਹੀ ਹੁੰਦਾ ਗਾ।
ਤੱਕ ਭਿਜਵਾ ਦਈਏ। ਜੀ ਜੀ ਹਾਂ, ਇੱਕ ਸੌ ਦੇ ਵਿੱਚ ਵਿੱਚ ਹੀ ਹੁੰਦਾ। ਜੇ ਕੋਈ ਸਾਡੇ ਤੋਂ ਬਹੁਤ ਹੀ ਦੂਰ ਹੈ ਤਾਂ ਉਹਦੇ ਹੋ ਜਾਂਦੇ ਆ ਇੱਕ ਸੌ ਪੰਜਾਹ ਤੱਕ, ਦੋ ਸੌ ਤੱਕ ਵੀ ਹੋ ਜਾਂਦੇ ਨੇ, ਪਰ ਇਸ ਤੋਂ ਜ਼ਿਆਦਾ ਨਹੀਂ ਹੁੰਦਾ, ਦੋ ਸੌ ਤੋਂ ਘੱਟ ਘੱਟ ਹੀ ਹੁੰਦੇ ਨੇ ਕੋਰੀਅਰ ਚਾਰਜਸ।
ਦੋਸਤੋ, ਹੁਣ ਆਪਾਂ ਭੈਣ ਹੋਰਾਂ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦੀ ਬੁਟੀਕ ਦੀ ਜਿਹੜੀ ਜਾਣਕਾਰੀ ਲੈਤੀ ਹੈ, ਕਹੋ ਜੀ ਕੁਆਲਿਟੀ ਦੇ ਸੂਟ ਨੇ ਜਿਹੜੇ, ਬਹੁਤ ਵਧੀਆ ਬੁਟੀਕ ਬਣਿਆ ਹੋਇਆ ਹੈਗਾ ਇਹ। ਸੋ ਆਪਾਂ ਹੁਣ ਇਹਨਾਂ ਤੋਂ ਆਪਣਾ ਜਿਹੜਾ ਕੰਟੈਕਟ ਨੰਬਰ ਹੈਗਾ ਉਹ ਦੱਸਣਗੇ ਆਪਾਂ ਨੂੰ, ਕਿੱਥੋਂ ਦਾ ਜਿਹੜਾ ਐਡਰੈਸ ਆ, ਤੁਸੀਂ ਜੇਕਰ ਵਿਜ਼ਿਟ ਕਰਕੇ ਜਿਹੜੇ ਸੂਟ ਲੈਣੇ ਤਾਂ ਕਿੱਥੇ ਪਹੁੰਚਣਾਗਾ, ਤੁਸੀਂ ਐਗਜ਼ੈਕਟ ਲੋਕੇਸ਼ਨ ਦੱਸਣਗੇ ਤੇ ਆਪਣਾ ਜਿਹੜਾ ਕੰਟੈਕਟ ਨੰਬਰ ਸ਼ੇਅਰ ਕਰਨਗੇ। ਤੁਸੀਂ ਉਹ ਕੰਟੈਕਟ ਦੇ ਉੱਪਰ ਕੰਟੈਕਟ ਕਰਕੇ ਜਿਹੜੇ ਸੂਟ ਕੋਰੀਅਰ ਵੀ ਕਰਵਾ ਸਕਦੇ ਹੋ ਤੇ ਬਾਕੀ ਤੁਸੀਂ ਇੱਥੇ ਵਿਜ਼ਿਟ ਕਰਕੇ ਵੀ ਸੂਟਾਂ ਦੀ ਜਾਣਕਾਰੀ ਲੈ ਕੇ ਸੰਪਰਕ ਨੰਬਰ ਦੇ ਉੱਪਰ ਜਿਹੜੇ ਸੂਟ ਲੈ ਸਕਦੇ ਹੋ ਵਿਜ਼ਿਟ ਕਰਕੇ। ਭੈਣੇ, ਆਪਣਾ ਜਿਹੜਾ ਐਡਰੈਸ ਆ ਉਹ ਸ਼ੇਅਰ ਕਰ ਦਿਓ।
ਹਾਂਜੀ ਵੀਰੇ, ਆਪਣਾ ਜਿਹੜਾ ਆਪਣੀ ਮੇਨ ਲੋਕੇਸ਼ਨ ਹੈ ਜੀ, ਇਹ ਤਲਵੰਡੀ ਸਾਬੋ, ਤਖਤ ਸ਼੍ਰੀ ਦਮਦਮਾ ਸਾਹਿਬ। ਇੱਥੇ ਨਾ ਆਪਣੀ ਮੇਨ ਜਿਹੜਾ ਹੈਗਾ ਬਹੁਤ ਫੇਮਸ ਪਲੇਸ ਆ ਗਿੱਲਾਂ ਵਾਲਾ ਖੂਹ। ਤਾਂ ਗਿੱਲਾਂ ਵਾਲਾ ਖੂਹ ਆ ਜਿਹੜਾ, ਇਹ ਸਾਡਾ ਤਲਵੰਡੀ ਸਾਬੋ ਦਾ ਸਾਰਾ ਬੁਟੀਕ ਏਰੀਆ ਜੀ। ਇੱਥੇ ਹੀ ਆਪਣਾ ਬੁਟੀਕ ਹੈ ਸਿਰਨਾਵਾਂ ਬੁਟੀਕ, ਤੇ ਸਾਡਾ ਕੰਟੈਕਟ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਚੌਦਾਂ ਬਾਈ ਅੱਠ ਸੌ ਅਠੱਤੀ। ਜੇ ਤੁਸੀਂ ਵਿਜ਼ਿਟ ਕਰਨਾ ਤਾਂ ਤੁਸੀਂ ਮਤਲਬ ਆਪਦੇ ਵਹੀਕਲ ਤੇ ਆਉਣੇ ਹੋ ਤਾਂ ਵੀ ਇਹ ਜਿਹੜਾ ਗਿੱਲਾਂ ਵਾਲੇ ਖੂਹ ਦੀ ਲੋਕੇਸ਼ਨ ਆ, ਸਾਡੀ ਮੇਨ ਲੋਕੇਸ਼ਨ ਹੈ ਜੀ। ਇੱਥੋਂ ਤੁਸੀਂ ਆ ਕੇ ਸਾਡੇ ਸਿਰਨਾਵਾਂ ਬੁਟੀਕ ਤੇ ਆਸਾਨੀ ਨਾਲ ਪਹੁੰਚ ਸਕਦੇ ਹੋ। ਜੇ ਤੁਸੀਂ ਬਾਹਰਲੇ ਦੇਸ਼ਾਂ 'ਚ ਬੈਠੇ ਹੋ ਜਾਂ ਵਿਜ਼ਿਟ ਨਹੀਂ ਕਰ ਸਕਦੇ ਤਾਂ ਫਿਰ ਸਾਡਾ ਕੰਟੈਕਟ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਚੌਦਾਂ ਬਾਈ ਅੱਠ ਸੌ ਅਠੱਤੀ। ਤੁਸੀਂ ਇਹੀ ਸਾਡਾ WhatsApp number ਹੈ ਜੀ। ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਸਾਨੂੰ ਇਸ WhatsApp number ਤੇ ਜੇ ਤੁਸੀਂ ਮੈਸੇਜ ਕਰਦੇ ਹੋ ਤਾਂ ਆਪਾਂ ਤੁਹਾਨੂੰ ਜਮਾ ਸੇਮ ਡਿੱਟੋ ਸੂਟ ਰੈਡੀ ਕਰਕੇ ਦੇ ਦਿੰਦੇ ਹਾਂ ਜੀ। ਸੋ ਇਹਦੇ ਉੱਪਰ ਤੁਸੀਂ ਕੋਈ ਸਕਰੀਨਸ਼ਾਟ ਭੇਜਣਾ, ਸਾਡੀ ਇਸ ਵੀਡੀਓ ਦੇ ਵਿੱਚੋਂ ਤੁਹਾਨੂੰ ਕੋਈ ਸੂਟ ਪਸੰਦ ਆਇਆ, ਤੁਸੀਂ ਸਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹੋ ਉਸ ਸੂਟ ਬਾਰੇ, ਤਾਂ ਤੁਸੀਂ ਇਸੇ WhatsApp number ਤੇ ਭੇਜ ਸਕਦੇ ਹੋ ਜੀ।
ਤਾਂ ਤੁਹਾਡਾ ਰਿਪਲਾਈ ਕੋਈ ਪੰਜ ਚਾਰ ਮਿੰਟ ਜਾਂ ਦੋ ਚਾਰ ਘੰਟੇ ਲੇਟ ਹੋ ਸਕਦਾ, ਬਟ ਇਸ WhatsApp number ਤੋਂ ਇਹ ਨਹੀਂ ਹੋਊਗਾ ਕਿ ਤੁਹਾਨੂੰ ਰਿਪਲਾਈ ਨਹੀਂ ਮਿਲੂਗਾ, ਤੁਹਾਨੂੰ ਕੋਈ ਅਸੁਵਿਧਾ ਹੋਊਗੀ। ਤਾਂ ਅਸੀਂ, ਮੈਂ ਤੇ ਮੇਰੇ ਜਿਹੜੇ ਪਾਰਟਨਰ ਨੇ ਦੀਦੀ ਸਿਮਰ, ਅਸੀਂ ਮਤਲਬ ਇਦਾਂ ਨਹੀਂ ਕਰਦੇ। ਅਸੀਂ ਇੰਨੀ ਕੁ ਜ਼ਿੰਮੇਵਾਰੀ ਨਾਲ ਕੰਮ ਕਰਦੇ ਹਾਂ ਕਿ ਅਸੀਂ ਸੌਣ ਤੋਂ ਪਹਿਲਾਂ ਸਾਨੂੰ ਇਹ ਹੁੰਦਾ ਕਿ ਜਿਹੜੀਆਂ ਭੈਣਾਂ ਨੇ ਆਪਣੇ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਮੈਸੇਜ ਕੀਤਾ ਕੁਝ ਪੁੱਛਣ ਵਾਸਤੇ, ਕੋਈ ਜਾਣਕਾਰੀ ਲਈ, ਤਾਂ ਅਸੀਂ ਸਭ ਦੇ ਮੈਸੇਜ ਵੇਖ ਕੇ ਰਿਪਲਾਈ ਕਰਕੇ ਫਿਰ ਕਿਤੇ ਜਾ ਕੇ ਸੌਣ ਦਾ ਸੋਚੀਦਾ, ਕਿਉਂਕਿ ਕੰਮ ਕਰਨੇ ਸੌਖੇ ਨਹੀਂ ਹੁੰਦੇ, ਇਹ ਬਹੁਤ ਜ਼ਿੰਮੇਵਾਰੀ ਵਾਲੇ ਕੰਮ ਹੁੰਦੇ ਨੇ। ਇੱਕ ਬਸ ਆਪਾਂ ਨੂੰ ਕਹਿਣਾ ਹੀ ਸੌਖਾ ਜਿਹਾ ਹੁੰਦਾ ਕਿ ਬੁਟੀਕ ਹੈ ਹਨਾ, ਤਾਂ ਬਹੁਤ ਈਜ਼ੀ ਹੋਊਗਾ। ਤਾਂ ਨਹੀਂ ਵੀਰੇ, ਇੰਨਾ ਈਜ਼ੀ ਕੋਈ ਕੰਮ ਨਹੀਂ ਹੁੰਦਾ। ਕੰਮ ਦੇ ਵਿੱਚ ਐਫਰਟ ਲੱਗਦੇ ਨੇ, ਕੰਮ ਦੇ ਵਿੱਚ ਮਿਹਨਤ ਲੱਗਦੀ ਆ, ਕੰਮ ਦੇ ਵਿੱਚ ਪੇਸ਼ੈਂਸ ਰੱਖਣੇ ਪੈਂਦੇ ਨੇ ਹਨਾ, ਕੰਮ ਦੇ ਵਿੱਚ ਕਿਵੇਂ ਕਿਸੇ ਨੂੰ ਡੀਲ ਕਰਨਾ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ। ਸੋ ਅਸੀਂ ਜ਼ਿੰਮੇਵਾਰੀ ਨਾਲ ਕੰਮ ਕਰਦੇ ਹਾਂ ਤਾਂ ਕਿ ਕੋਈ ਵੀ ਭੈਣ ਨਿਰਾਸ਼ ਨਾ ਹੋਵੇ। ਸੋ
ਸੋ ਇੱਕ ਹੋਰ ਮੋਸਟ ਇੰਪੋਰਟੈਂਟ ਭੈਣ, ਆਪਣਾ ਜਿਹੜਾ ਇਹਦਾ ਮਤਲਬ ਸਰਨਾਮਾ ਬੁਟੀਕ ਦਾ ਜਿਹੜਾ ਇੰਸਟਾਗ੍ਰਾਮ ਦਾ ਪੇਜ ਆ ਤੇ ਇੱਕ ਤੁਹਾਡਾ ਆਪਣਾ ਪੇਜ ਚੱਲਦਾ ਹੈਗਾ, ਹਨਾ?
ਜੀ ਹਾਂਜੀ ਹਾਂਜੀ, ਮੇਰਾ ਪੇਜ ਹੈਗਾ ਜੀ ਹਰਦੀਪ ਧਾਲੀਵਾਲ ਅੰਡਰਸਕੋਰ ਸੱਤ ਦੇ ਨਾਮ ਤੋਂ। ਮੇਰਾ ਤਾਂ ਮੇਰੇ ਨਾਮ ਤੇ ਹੀ ਪੇਜ ਬਣਿਆ ਹੋਇਆ। ਤੇ ਸਾਡਾ ਜਿਹੜਾ ਸਿਰਨਾਵਾਂ ਬੁਟੀਕ ਦਾ ਪੇਜ ਆ ਜੀ, ਇਹ ਸਿਰਨਾਵਾਂ ਬੁਟੀਕ ਬਾਏ ਹਰਦੀਪ ਧਾਲੀਵਾਲ ਤੇ ਸਿਮਰ ਬਰਾੜ, ਸਾਡੀ ਇਹ ਮੇਨ ਸਾਡਾ ਮਤਲਬ ਲੋਗੋ ਆ ਜਿਹੜਾ, ਉਹ ਲੋਗੋ ਸਾਡਾ ਇਹ ਲੱਗਿਆ ਹੋਇਆ ਜੀ ਸਾਡੇ ਪ੍ਰੋਫਾਈਲ ਤੇ। ਤਾਂ ਤੁਸੀਂ ਸਿਰਨਾਵਾਂ ਬੁਟੀਕ ਸਰਚ ਕਰੋਗੇ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਨੂੰ ਸਰਚ ਦੇ ਵਿੱਚ ਪਹਿਲਾਂ ਹੀ ਮਿਲੂਗਾ ਸਾਡਾ ਬੁਟੀਕ।
ਠੀਕ ਹੈ,
ਸੋ ਜ਼ਰੂਰ ਸਰਚ ਕਰਿਓ ਜੀ।
ਠੀਕ ਹੈ ਜੀ, ਓਕੇ, thank you ਭੈਣੇ।
ਜੀ ਓਕੇ ਵੀਰੇ, thank you.